ਥਾਣਾ ਖਾਲੜਾ ਦੀ ਪੁਲਿਸ ਅਤੇ bsf ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ bsf ਅਤੇ ਖਾਲੜਾ ਪੁਲਿਸ ਦੇ ਵੱਲੋਂ ਸਾਂਝੇ ਸਰਚ ਆਪਰੇਸ਼ਨ ਦੇ ਦੌਰਾਨ ਸਰਹੱਦ ਤੋਂ ਪਾਕਿਸਤਾਨ ਡਰੋਨ ਦੇ ਸਮੇਤ ਤਿੰਨ ਕਿਲੋ ਬਾਈ ਗ੍ਰਾਮ ਹੈਰੋਇਨ ਬਰਾਮਦ ਹੋਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਭਿੱਖੀਵਿੰਡ ਪ੍ਰੀਤ ਇੰਦਰ ਸਿੰਘ ਨੇ ਦੱਸਿਆ ਕਿ tarntaran ਜ਼ਿਲ੍ਹੇ ਅਧੀਨ ਆਉਂਦੀ ਭਾਰਤ ਪਾਕਿਸਤਾਨ ਸਰਹੱਦ ਦੇ ਸੈਕਟਰ ਅਮਰਕੋਟ ਦੀ ਬੀਓਪੀ ਬਾਬਾ ਪੀਰ ਕਲਸੀਆਂ ਰਾਹੀਂ ਬੀਤੇ ਦਿਨੀ ਉਹਨਾਂ ਨੂੰ ਸੂਚਨਾ ਮਿਲੀ ਸੀ ਅਤੇ ਡਰੋਨ ਦੀ ਆਵਾਜ਼ ਸੁਣਾਈ ਦਿੱਤੀ ਸੀ, ਜਿਸ ਤੋਂ ਬਾਅਦ bsf ਦੇ ਵੱਲੋਂ ਬਾਰਡਰ ਤੇ ਅਲਰਟ ਜਾਰੀ ਕੀਤਾ ਗਿਆ। ਇਸੇ ਦੌਰਾਨ bsf ਦੇ ਜਵਾਨਾਂ ਨੂੰ ਪਾਕਿਸਤਾਨ ਦੇ ਵੱਲੋਂ ਆਏ ਡਰੋਨ ਦੇ ਵਾਪਸ ਜਾਣ ਦੀ ਕੋਈ ਮੂਵਮੈਂਟ ਸੁਣਾਈ ਨਹੀਂ ਦਿੱਤੀ, ਜਿਸ ਤੋਂ ਬਾਅਦ ਬੀਤੇ ਦਿਨ ਪੁਲਿਸ ਅਤੇ bsf ਦੇ ਵੱਲੋਂ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ। ਉਸ ਸਮੇਂ ਵੀ ਕੁਝ ਵੀ ਬਰਾਮਦ ਨਹੀਂ ਹੋਇਆ, ਪਰ ਬੀਤੇ ਦਿਨੀ ਉਹਨਾਂ ਨੂੰ ਕਿਸਾਨ ਦੇ ਖੇਤਾਂ ਦੇ ਵਿੱਚ ਜਦੋਂ ਉਹ ਝੋਨਾ ਵੱਢ ਰਹੇ ਸੀ, ਇਸੇ ਦੌਰਾਨ ਉਹਨਾਂ ਨੂੰ ਡਰੋਨ ਬਰਾਮਦ ਹੋਇਆ ਅਤੇ ਡਰੋਨ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ।
ਦੇਖੋ, ਪਾਕਿਸਤਾਨ ਲਗਾਤਾਰ ਤੋਂ ਕੋਸ਼ਿਸ਼ ਕਰਦਾ ਆ ਰਿਹਾ ਡਰੋਨ ਰਾਹੀਂ ਹੀਰੋਇਨ ਸਾਡੇ ਨੌਜਵਾਨਾਂ ਨੂੰ ਗਲਤ ਰਾਹ ਤੋਰਨ ਦੀ ਖਾਤਰ ਡਰੋਨ ਰਾਹੀਂ ਹੀਰੋਇਨ ਭੇਜਦਾ ਆ ਰਿਹਾ। ਪਰੰਤੂ ਮੈਂ ਦੱਸਣਾ ਚਾਹੁੰਦਾ ਕਿ bsf ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ। ਜਿੱਥੇ ਅਲਰਟ ਆ, ਉੱਥੇ ਨਾਲ ਦੀ ਨਾਲ ਇਹ ਜਿਹੜੀਆਂ ਉਹਨਾਂ ਦੀਆਂ ਕੋਝੀਆਂ ਚਾਲਾਂ ਨੇ, ਉਹਨਾਂ ਨੂੰ ਅਸਫਲ ਵੀ ਕਰ ਰਿਹਾ। ਇਸੇ ਲੜੀ ਦੇ ਵਿੱਚ ਦਸ ਗਿਆਰਾਂ ਦੀ ਰਾਤ ਨੂੰ ਇੱਕ ਡਰੋਨ ਮੂਵਮੈਂਟ ਜਿਹੜੀ ਬਾਬਾ ਪੀਰ ਬੀਪੀਓ ਇਕਹੱਤਰ ਬਟਾਲੀਅਨ ਦੇ ਵਿੱਚ ਸਾਨੂੰ ਨੋਟਿਸ ਦੇ ਵਿੱਚ ਆਈ ਸੀ, ਜਿਸ ਸੰਬੰਧੀ ਅਸੀਂ ਗਿਆਰਾਂ ਤਰੀਕ ਨੂੰ ਵੀ ਤੇ ਅੱਜ ਵੀ ਅਸੀਂ ਸਰਚ ਆਪਰੇਸ਼ਨ ਕੀਤਾ ਹੈ। ਇਸ ਸਰਚ ਆਪਰੇਸ਼ਨ ਦੇ ਵਿੱਚ ਬਟਾਲੀਅਨ ਇਕਹੱਤਰ ਤੋਂ ਇਲਾਵਾ ਇੱਕ ਸੌ ਤਿੰਨ ਬਟਾਲੀਅਨ, ਕਿਉਂਕਿ ਇਹਨਾਂ ਦਾ ਐਡਜੋਇਨਿੰਗ ਏਰੀਆ, ਤੇ ਨਾਲ ਪੰਜਾਬ ਪੁਲਿਸ ਨੇ ਜਿਹੜੀ ਸਾਂਝੀ ਸਰਚ ਆਪਰੇਸ਼ਨ ਚਲਾਇਆ ਸੀ। ਇਸ ਸਾਂਝੇ ਸਰਚ ਆਪਰੇਸ਼ਨ ਦੇ ਵਿੱਚ ਇੱਕ ਸਾਨੂੰ ਡਰੋਨ ਡੀਜੀਆਈ ਮੈਟ੍ਰਿਕਸ ਜਿਹੜਾ ਉਹ ਮਿਲਿਆ ਤੇ ਨਾਲ ਇਹਦੇ ਨਾਲ ਪੈਕਟ ਜਿਹੜਾ ਬੱਝਾ ਹੋਇਆ ਸੀ ਉਹ ਮਿਲਿਆ। ਇਹਦੇ ਵਿੱਚੋਂ ਸਾਨੂੰ ਜਿਹੜੀ ਆ ਤਿੰਨ ਕਿਲੋ ਬਾਈ ਗ੍ਰਾਮ ਹੀਰੋਇਨ ਰਿਕਵਰ ਹੋਈ ਆ, ਜਿਸ ਸੰਬੰਧੀ ਅਸੀਂ ਥਾਣਾ ਖਾਲੜਾ ਦੇ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਦਸ ਇੱਕੀ ਸੀ N D P S act ਤੇ ਦਸ ਗਿਆਰਾਂ ਬਾਰਾਂ ਏਅਰਕ੍ਰਾਫਟ ਐਕਟ ਉੱਨੀ ਸੌ ਚੁਹੱਤਰ ਦੇ ਤਹਿਤ ਜਿਹੜਾ ਆਪਾਂ ਪਰਚਾ ਦਰਜ ਕਰ ਲਿਆ। ਇਹ ਜਿਹੜਾ ਡਰੋਨ ਆ, ਇਹ ਸੁਖਦੇਵ ਸਿੰਘ ਸਨ of Surjit Singh ਦੇ ਖੇਤਾਂ ਦੇ ਵਿੱਚੋਂ ਪਿੰਡ ਦਲੀਰੀ ਤੋਂ ਮਿਲਿਆ ਸੀ। ਮੈਂ ਇੱਥੇ ਇਹ ਵੀ ਜ਼ਿਕਰ ਕਰਨਾ ਚਾਹਾਂਗਾ ਕਿ ਜਿੱਥੇ ਪੰਜਾਬ ਪੁਲਿਸ ਤੇ bsf ਬਾਰਡਰ ਤੇ ਅਲਰਟ ਆ, ਦੂਜੇ ਪਾਸੇ ਜਿਹੜੇ ਸਾਡੇ ਇਕਵਿਪਮੈਂਟ ਆ ਉਹ ਵੀ ਬਾਰਡਰ ਤੇ ਪੂਰੀ ਤਰ੍ਹਾਂ ਲੱਗੇ ਨੇ। ਜਦੋਂ ਵੀ ਕੋਈ ਡਰੋਨ ਮੂਵਮੈਂਟ ਹੁੰਦੀ ਆ, ਬਿਲਕੁਲ ਅਸੀਂ ਉਸ ਡਰੋਨ ਨੂੰ ਫੜਨ ਦੇ ਵਿੱਚ ਕਾਮਯਾਬ ਹੁੰਦੇ ਹਾਂ ਤੇ ਹੀਰੋਇਨ ਦੀ ਰਿਕਵਰੀ ਅਸੀਂ ਕਰਦੇ ਆ ਰਹੇ ਹਾਂ। ਤੇ ਮੈਂ ਇੱਥੇ ਵਾਰਨਿੰਗ ਵੀ ਦੇਣਾ ਚਾਹੁੰਦਾ ਵਾਂ, ਜਿਹੜੇ ਮਾੜੇ ਅਨਸਰ ਸਾਡੇ ਇੰਡੀਆ ਤੋਂ ਪਾਕਿਸਤਾਨ ਦੇ ਨਾਲ ਰਲੇ ਹੋਏ ਨੇ, ਉਹਨਾਂ ਨੂੰ ਮੈਂ ਵਾਰਨਿੰਗ ਦੇਵਾਂਗਾ। ਤੁਸੀਂ ਵੇਖਿਆ ਹੋਵੇਗਾ ਕਿ ਪਿੱਛੇ ਜੇ ਅਸੀਂ ਬਾਰਾਂ ਤੋਂ ਪੰਦਰਾਂ ਦੇ ਕਰੀਬ ਜਿਹੜੇ ਇਸ ਧੰਦੇ ਦੇ ਵਿੱਚ ਇਨਵੋਲਵ ਨੇ ਬੰਦੇ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ। ਤੇ ਇਸ ਤੋਂ ਇਲਾਵਾ ਜਿਹੜੇ ਇਹਨਾਂ ਦੀਆਂ ਪ੍ਰਾਪਰਟੀਆਂ ਸੀਗੀਆਂ, ਉਹ ਇੱਕ ਕਰੋੜ ਬਾਹਠ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀਆਂ ਪ੍ਰਾਪਰਟੀਆਂ ਕੱਲੀ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਅਸੀਂ ਇਹ ਇਹਨਾਂ ਦੀਆਂ ਜਿਹੜੀਆਂ ਫਰੀਜ਼ ਕਰਾ ਚੁੱਕੇ ਹਾਂ ਤੇ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਹੁਣ ਵੀ ਮੁਕੱਦਮੇ ਦਰਜ ਆ, ਉਹਨਾਂ ਦੀ ਵੀ ਪ੍ਰੋਸੀਡਿੰਗ ਜਿਹੜੀ ਆ ਅਠਾਹਠ ਐਫ ਥੱਲੇ ਚੱਲ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਮਗਲਰਾਂ ਦੀਆਂ ਹੋਰ ਪ੍ਰਾਪਰਟੀਆਂ ਵੀ ਜਿਹੜੀਆਂ ਉਹ ਅਸੀਂ ਅਟੈਚ ਕਰਾਵਾਂਗੇ। ਸੋ ਇਸ ਧੰਦੇ ਦੇ ਵਿੱਚ ਮੈਂ ਜਿਹੜੇ ਧੰਦੇ ਦੇ ਵਿੱਚ ਇਨਵੋਲਵ ਆ, ਉਹਨਾਂ ਨੂੰ ਮੈਂ ਵਾਰਨਿੰਗ ਵੀ ਦਿੰਦਾ ਤੇ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਵੀ ਇਹ ਧੰਦੇ ਦੇ ਵਿੱਚ ਰੱਖਿਆ ਕੁਝ ਨਹੀਂ। ਆਪਾਂ ਦੁਸ਼ਮਣ ਦੇ ਨਾਲ ਨਾ ਰਲੀਏ, ਅਸੀਂ ਪੰਜਾਬੀਆਂ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਰਲੀਏ ਤੇ ਚੰਗੇ ਕੰਮ ਵੱਲ ਆਪਣਾ ਧਿਆਨ ਦਈਏ।